ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ। ਹਾਂਜੀ, ਅੱਜ ਹੈਗਾ ਸੰਡੇ ਦਾ ਦਿਨ। ਸੁਬਾਹ ਸੁਬਾਹ ਕੰਮ ਕਰਕੇ ਅਸੀਂ ਚਲੇ ਗਏ ਸੀ ਡਾਕਟਰ ਦੇ, ਬੇਟੀ ਦੇ ਦੰਦ ਹਨਾ ਦਿਖਾਉਣ, ਤੇ ਨਾਲ ਹੀ ਦੂਜੀ ਬੇਟੀ ਦੇ ਵੀ ਟੀਥ ਦਿਖਾ ਕੇ ਆਏ। ਉਹਦੇ ਵੀ ਦੋ ਤਿੰਨ ਜਿਹੜੇ ਹੈਗੇ ਸੀ ਕਚਰੇ ਜਿਹੇ ਸੀਗੇ ਸਾਈਡਾਂ ਜਿਹੀਆਂ ਤੇ ਆਏ ਹੋਏ, ਉਹ ਵਾਲੇ ਕਢਵਾਏ ਨੇ ਉਹਦੇ ਤੋਂ। ਤੇ ਹਾਂਜੀ, ਹੁਣੇ ਹੁਣੇ ਆ ਕੇ ਬਸ ਹੁਣ ਆਪਾਂ ਚਾਹ ਰੱਖੀ ਪਈ ਹੈ, ਚਾਹ ਪੀਣ ਲੱਗਦੇ ਹਾਂ। ਤੇ ਇੱਧਰ Noor ਕਰ ਰਹੀ ਹੈਗੀ ਮਸਤੀ। ਤੇ ਮੈਂ ਲੈ ਕੇ ਆਈ ਹਾਂ ਬੈੱਡ ਸ਼ੀਟ, ਤੇ ਮੈਂ ਤੁਹਾਨੂੰ ਦਿਖਾਉਣੀ ਆ ਮੈਂ ਕਿਵੇਂ ਦੀ ਲੈ ਕੇ ਆਈ ਹਾਂ।
ਅੰਮੀ ਖੋਲ ਕੇ ਦਿਖਾ ਦੇ, ਖੋਲ ਕੇ ਦਿਖਾ ਦੇ।
ਹੈਂ, ਖੋਲ ਕੇ ਦਿਖਾ। ਲਓ ਜੀ, Noor ਕਹਿੰਦਾ ਖੋਲ ਕੇ ਦਿਖਾਓ। ਲਓ ਜੀ, ਆ ਬੈਠਾ ਆਪਣਾ Noor। Noor ਹੈਗਾ ਸੀ ਆਪਣਾ ਘਰੇ, ਹੈਨਾ। ਤੇ ਆ ਲੈ ਕੇ ਆਈ ਹਾਂ ਮੈਂ ਬੈੱਡ ਸ਼ੀਟ। ਹੁਣ Noor ਕਹਿੰਦਾ ਖੋਲ ਕੇ ਦਿਖਾਉਣੇ ਆ। ਤੇ ਇੱਕ ਆਹ ਵਾਲਾ ਲੈ ਕੇ ਆਏ ਆਪਾਂ ਰੀਲਾਂ ਵਾਲਾ ਡੱਬਾ, ਤੇ ਨਾਲ ਹੀ
ਉਹ
ਆ ਬੈਠਾ ਆਪਣਾ ਜਸ। ਜਸ, ਕਿਵੇਂ ਹੋ ਜੀ, ਕਿਵੇਂ ਹੋ? ਦੋ ਕੱਢਤੇ ਵਿਚਾਰੀ ਦੇ ਦੰਦ ਇਹਦੇ, ਹੁਣ ਬੈਠੀ ਆ ਹੌਲੀ ਹੋਈ। ਤੇ ਇੱਕ ਉਹ ਲੈ ਕੇ ਆਂਦਾ ਸੀ ਮੈਟ। ਇਹ ਨਾ ਇੰਨਾ ਸੋਹਣੀ ਜਿਹੜੀ ਇਹਦੀ ਕੁਆਲਿਟੀ ਆ, ਬਹੁਤ ਵਧੀਆ। ਇਹ ਨਾ ਫਰਸ਼ ਦੇ ਨਾਲ ਹੀ ਜਿਹੜਾ ਹੈਗਾ ਅਟੈਚ ਜੇ ਹੋ ਜਾਂਦਾ, ਵੀ ਰਿਸਕ ਦਾ ਨਹੀਂ। ਜਿਵੇਂ ਇਹ ਵਾਲੇ ਫਰਸ਼ ਤੋਂ, ਜਿਵੇਂ ਪਹਿਲਾਂ ਆਪਣੇ ਦੂਜੇ ਨੇ ਨਾ, ਉਹ ਰਿਸਕ ਜਾਂਦੇ, ਪੈਰ ਪੂਰ ਤਿਲਕਣ ਦਾ ਡਰ ਰਹਿੰਦਾ ਉਹਦੇ ਤੋਂ, ਪਰ ਇਹ ਨਾਲ ਹੀ ਜੁਆਇੰਟ ਹੋ ਜਾਂਦਾ। ਮੈਂ ਬੈੱਡ ਸ਼ੀਟ ਦੇ ਨਾਲ ਹੀ ਲੈ ਕੇ ਆਈ ਹਾਂ। ਤੇ ਤੁਹਾਨੂੰ ਆਪਾਂ ਬੈੱਡ ਸ਼ੀਟ ਦਿਖਾਉਂਦੇ ਆ ਖੋਲ ਕੇ।
ਲੱਤਾਂ ਦੁਖਣ। ਹੇ
ਲਓ ਜੀ, ਆਹ ਵਾਲੀ ਲੈ ਕੇ ਆਏ ਹਾਂ ਆਪਾਂ ਇੱਕ ਬੈੱਡ ਸ਼ੀਟ। ਵੈਸੇ ਮੈਂ ਇੱਕ ਹੀ ਲੈ ਕੇ ਆਈ ਹਾਂ, ਪਹਿਲਾਂ ਦੋ ਲਿਆਉਣ ਦੀ ਸਲਾਹ ਸੀ, ਤੇ ਪਰ ਮੈਨੂੰ ਵਾਲੇ ਕਲਰ ਨਹੀਂ ਸੋਹਣੇ ਲੱਗੇ।
ਇੱਕ ਸਲਾਣੀ ਸਲਾਣੀ ਸਲਾਣੀ।
ਉਹ ਕਹਿੰਦੇ ਇੱਕ ਅੱਧੇ ਦਿਨ ਚ ਨਵੇਂ ਆਉਣ ਵਾਲੇ ਆ, ਫਿਰ ਆਪਾਂ ਹੋਰ ਲੈ ਆਵਾਂਗੇ।
ਅੰਮੀ ਕਿਸ ਸਲਾਣੀ ਆਗਾ?
ਹਾਂ, ਤੇ ਇਹਦਾ ਜਿਹੜਾ ਹੈਗਾ ਇਦਾਂ ਦਾ ਪ੍ਰਿੰਟ ਆ, ਆਪਾਂ ਕਲਰ ਆ ਜਿਹੜਾ ਲਾਈਟ ਹੀ ਲੈ ਕੇ ਆਈ ਆ ਮੈਂ ਤੇ, ਪਰ ਇਹਦਾ ਕੱਪੜਾ ਬਹੁਤ ਸੋਹਣਾ ਗਾ, ਬਹੁਤ ਵਧੀਆ। ਜਿਹੜੀ ਕੁਆਲਿਟੀ ਆ ਨਾ ਕੱਪੜੇ ਦੀ, ਬਹੁਤ ਜ਼ਿਆਦਾ ਵਧੀਆ ਹੈਗਾ। ਵੀ ਰੇਟ ਵੀ ਨਹੀਂ ਕੁਛ ਇਹਦਾ ਜ਼ਿਆਦਾ ਹੈਗਾ। ਤਕਰੀਬਨ ਇਹ ਹਾਂ 450 ਦਾ ਦਿੱਤਾ ਜੀ ਮੈਨੂੰ ਇਹ ਬੈੱਡ ਸ਼ੀਟ ਵੀ 450 ਦੀ ਪਈ ਹੈਗੀ।
ਸਾਡੇ ਚੌਦਾ।
ਤੇ ਫਿਰ ਪ੍ਰਾਈਸ ਦਾ ਇਹਨਾਂ ਦੇ ਕੋਈ ਘੱਟ ਵਾਧਾ ਨਹੀਂ ਆ। ਦੇਖੋ ਕੱਪੜਾ ਤੁਸੀਂ ਕੋਲੇ ਵੀ ਆ ਕੇ ਦੇਖੋ, ਇੰਨਾ ਜ਼ਿਆਦਾ ਜਿਹੜਾ ਇਹਦਾ ਕੱਪੜਾ ਨਾ ਬਹੁਤ ਜ਼ਿਆਦਾ ਵਧੀਆ ਹੈਗਾ। ਜਿਵੇਂ ਗ੍ਰੇਸ ਕਾਟਨ ਚ ਹੁੰਦੀ ਆ ਉਹ ਵਾਲਾ ਸਟੱਫ ਆ। ਤੇ ਇਹਦੇ ਜਿਹੜੇ ਹੈਗੇ ਨੇ ਪਿੱਲੋ ਕਵਰ ਵੀ ਪੂਰੇ ਡਬਲ ਸਾਈਜ਼ ਨੇ, ਕਿੰਗ ਸਾਈਜ਼ ਹੈਗੀ ਜਿਹੜੀ ਇਹ ਬੈੱਡ ਸ਼ੀਟ ਹੈਗੀ ਇਹ। ਤੇ ਵਿਛਾਈ ਹੋਈ ਜਿਹੜੀ ਇਹਦੀ ਲੁੱਕ ਆ ਇਦਾਂ ਦੀ ਲੱਗਦੀ ਆ। ਇਦਾਂ ਆਹ ਚੀਜ਼ ਇਹਦੇ ਬਣੀਆਂ ਹੋਈਆਂ ਨੇ, ਛੋਟੇ ਛੋਟੇ ਫਲਾਵਰ ਜਿਹੇ ਨੇ ਇਦਾਂ ਦਿੱਤੇ ਹੋਏ, ਤੇ ਕੁਆਲਿਟੀ ਜਿਹਦੀ ਬਹੁਤ ਵਧੀਆ ਹੈਗੀ। ਤੇ ਹਾਂਜੀ, ਆਪਾਂ ਆਹ ਵਾਲੀ ਕਰੀ ਅੱਜ ਸ਼ੋਪਿੰਗ। ਪਹਿਲਾਂ ਮੈਂ ਸਾਹਿਬ ਜੀ ਨੂੰ ਕਿਹਾ ਸੀ, ਮੈਂ ਕਿਹਾ ਤੁਸੀਂ ਨਾਲ ਚੱਲਿਓ, ਫਿਰ ਲੈ ਕੇ ਆਵਾਂਗੇ, ਪਰ ਅੱਜ ਅਸੀਂ ਕੋਲ ਦੀ ਲੰਘੇ, ਮੈਂ ਕਿਹਾ ਚਲੋ ਆਪਾਂ ਇੱਕ ਹਨਾ ਲੈ ਹੀ ਚੱਲਦੇ ਹਾਂ, ਕਿਉਂਕਿ ਆਪਣੇ ਹੁਣ ਬੈੱਡ ਸ਼ੀਟ ਕਲਰ ਦੇ ਫੇਡ ਹੋ ਕੇ ਨਾ ਖਰਾਬ ਜਿਹੇ ਹੋਈਆਂ ਪਈਆਂ ਸੀਗੀਆਂ। ਤੇ ਸਰਦੀਆਂ ਵਾਲੀਆਂ ਤਾਂ ਜੀ ਆਪਣੇ ਕੋਲੇ ਪਈਆਂ ਨੇਗੀਆਂ, ਸਰਦੀਆਂ ਵਾਲੀਆਂ ਬੈੱਡ ਸ਼ੀਟ ਤਾਂ ਮੇਰੇ ਕੋਲ ਐਕਸਟਰਾ ਪਈਆਂ ਨੇ, ਤਿੰਨ ਚਾਰ ਪਈਆਂ ਨੇਗੀਆਂ।
ਹੈਲੋ।
ਤੇ ਪਰ ਹੁਣ ਜੇ ਮੌਸਮ ਵਾਲੀਆਂ ਨਹੀਂ ਹੈਗੀਆਂ ਸੀ, ਕਾਟਨ ਦੀਆਂ ਨੇ, ਉਹ ਕਲਰ ਜੇ ਫੇਡ ਹੋ ਕੇ ਬਿਲਕੁਲ ਹੀ ਬੇਕਾਰ ਜਿਹੀਆਂ ਹੋਈਆਂ ਪਈਆਂ ਨੇ ਆਪਣੀਆਂ।
ਤੇ ਪਰ ਆਹ ਵਾਲਾ ਸਟੱਫ ਇਹਦਾ ਵਧੀਆ, ਨਾ ਹੀ ਤੇ ਇਹਦਾ ਕਲਰ ਵਗੈਰਾ ਫੇਡ ਹੋਵੇ, ਨਾ ਹੀ ਇਹ ਵੈਸੇ ਖਰਾਬ ਹੋਵੇ। ਤੇ ਉਵੇਂ ਪੂਰੀ ਹੈਵੀ ਚਾਹੀਦੀ ਹੈਗਾ ਵੀ ਹੌਲੀ ਜੀ। ਆ ਦੇਖੋ ਵੇਟ ਨਾ ਪੂਰੀ ਉਹ ਆ ਗਈ, ਨਿੱਗਰ ਆ ਪੂਰੀ ਵਧੀਆ ਜਿਹੜੀ ਬੈੱਡ ਸ਼ੀਟ ਹੈਗੀ।
ਮੈਨੂੰ ਦੇ।
ਤੇ ਅੱਗੇ ਦੱਸਿਓ ਤੁਹਾਨੂੰ ਬੈੱਡ ਸ਼ੀਟ ਕਿਵੇਂ ਦੀ ਲੱਗੀ। ਤੇ ਬਸ ਆਪਾਂ ਹੁਣ ਲੱਗੇ ਹਾਂ ਚਾਹ ਪੀਣ। ਹਾਂਜੀ, ਹੁਣ ਵੈਸੇ ਆਪਾਂ ਚਾਹ ਪੀਣ ਲੱਗੇ ਸੀਗੇ ਤੇ ਆਹ ਵਾਲਾ ਲੈ ਕੇ ਆਈ ਹਾਂ ਮੈਂ ਰੀਲਾਂ ਵਾਲਾ ਬਾਕਸ। ਤੇ ਦੇਖੋ, ਇਹਦੇ ਵਿੱਚ ਨਾ ਆਹ ਚੀਜ਼ਾਂ ਹੋਲ ਬਣੇ ਹੋਏ ਨੇਗੇ, ਜਿਵੇਂ ਰੀਲ ਹਨਾ ਵੀ ਫਸਣ ਦਾ ਡਰ ਨਹੀਂ, ਜਿਵੇਂ ਆਪਸ 'ਚ ਧਾਗਾ ਵਗੈਰਾ ਇਹਨਾਂ ਦਾ ਉਲਝ ਜਾਂਦਾ ਹਨਾ। ਤੇ ਆਹ ਹੈਗਾ ਨਾਲ ਕੈਂਚੀ, ਸੂਈਆਂ ਵਗੈਰਾ ਕੁਛ ਇੱਦਾਂ ਹੈ ਸਮਾਨ ਰੱਖਣ ਵਾਲਾ, ਪਰ ਕੈਂਚੀ ਨਹੀਂ ਆਪਣੇ ਇਹਦੇ ਵਿੱਚ ਆਉਣੀ। ਆਹ ਸੂਈਆਂ ਵਗੈਰਾ ਆਪਣੀ ਇਹਦੇ ਵਿੱਚ ਆ ਸਕਦੀਆਂ ਨੇ, ਸੂਈਆਂ ਫਿਰਕੀ ਕੁਛ ਇੱਦਾਂ ਦਾ ਸਮਾਨ ਜਿਹੜਾ ਇਹਦੇ ਵਿੱਚ ਆ ਜਾਊਗਾ। ਇਹ ਦਿੱਤਾ ਆਪਾਂ ਨੂੰ, ਇਹ 100 ਰੁਪਏ ਦਾ ਸੀਗਾ ਹਨਾ।
ਹਾਂਜੀ।
ਹਾਂ, ਇਹ 100 ਰੁਪਏ ਦਾ। ਤੇ ਬਸ ਜੀ ਮੈਂ ਇੱਕ ਦੋ ਚੀਜ਼ਾਂ ਲੈ ਕੇ ਆਈ ਹਾਂ, ਹੋਰ ਆਪਾਂ ਕੋਈ ਜ਼ਿਆਦਾ ਨਹੀਂ ਲੈ ਕੇ ਆਏ ਹੈਗੇ ਸਮਾਨ।
ਆਏ ਪੀਲੂ ਆ ਗਿਆ।
ਤੇ ਪਰ ਮੈਨੂੰ ਜਿਹੜਾ ਹੈਗਾ ਸ਼ੋਪਿੰਗ ਕਰਨ ਦਾ ਮਜ਼ਾ ਸਾਹਿਬ ਜੀ ਨਾਲ ਹੀ ਆਉਂਦਾ, ਪਤਾ ਨਹੀਂ ਕੀ ਗੱਲ, ਮੈਂ ਇਹਨਾਂ ਨੂੰ ਕਹਿ ਦਿੰਦੀ ਹਾਂ, ਮੈਂ ਕਹਿੰਦੀ ਤੁਹਾਡੇ ਨਾਲ ਜਾ ਕੇ ਮੈਨੂੰ ਸ਼ੋਪਿੰਗ ਕਰਨ ਦਾ ਮਜ਼ਾ ਆਉਂਦਾ, ਵੀ ਇਕੱਲੀ ਨੂੰ ਤਾਂ ਨਾ ਮੈਨੂੰ ਨਾ ਤਾਂ ਕੋਈ ਚੀਜ਼ ਦਾ ਐਂ ਲੱਗਦਾ ਮੈਂ ਕੀ ਲਵਾਂ ਕੀ ਨਾ ਲਵਾਂ।
ਤੇਰਾ ਮਾਮਾ।
ਤੇ ਬਸ ਥੋੜ੍ਹੀ ਜਿਹੀ ਰਾਏ ਜਿਹੀ ਹੋ ਜਾਂਦੀ ਆ ਹਨਾ। ਅਸੀਂ ਜ਼ਿਆਦਾਤਰ ਜਿਹੜਾ ਸਮਾਨ ਆ ਦੋਨੇ ਜਾ ਕੇ ਲੈ ਕੇ ਆਉਂਦੇ ਹਾਂ, ਪਰ ਅੱਜ ਤਾਂ ਗਏ ਸੀ ਕੋਲੋਂ ਦੀ ਲੰਘੇ, ਮੈਂ ਕਿਹਾ ਚਲੋ ਮੈਂ ਪਹਿਲਾਂ ਵੀ ਇਹ ਸ਼ੋਪ ਤੇ ਦੇਖੀਆਂ ਨੇਗੀਆਂ ਬੈੱਡ ਸ਼ੀਟ ਪਈਆਂ ਨਾ, ਬਹੁਤ ਸੋਹਣੀਆਂ ਹੁੰਦੀਆਂ ਉਹਨਾਂ ਕੋਲੇ।
ਅਰੇ ਆ ਕਰੋ ਤੇਰਾ ਮਾਮਾ।
ਪਰ ਅੱਜ ਜਿਹੜੇ ਦੂਜੇ ਕਲਰ ਸੀਗੇ ਉਹ ਨਾ ਜਾਂ ਤਾਂ ਜ਼ਿਆਦਾ ਵਾਈਟ ਜਿਹੇ ਦੇ ਵਿੱਚ ਸੀਗੇ, ਵੀ ਕਿਤੇ ਕਿਤੇ ਬਰੀਕ ਬਰੀਕ ਬੂਟੀ ਜਿਹੀ ਉਹ ਸੀਗੀਆਂ, ਤੇ ਜਾਂ ਜ਼ਿਆਦਾ ਫਿਰ ਡਾਰਕ ਜਿਹੇ ਕਲਰ ਸੀ।
ਆਪਣੀ ਇਹ ਕਲਾ ਇਧਰ।
ਆਹ ਇੱਕ ਕਲਰ ਮੈਨੂੰ ਮਿਲਿਆ ਤੇ ਇਹ ਆਪਾਂ ਲੈ ਆਏ ਕਿਉਂਕਿ ਲਾਈਟ ਜਿਹੇ ਕਲਰ ਸੋਹਣੇ ਲੱਗਦੇ ਆ। ਹੁਣ ਜਿਸ ਦਿਨ ਫੇਰ ਗਏ ਮੈਂ ਨਾਲੇ ਤੁਹਾਨੂੰ ਦੁਕਾਨ ਉਹ ਕਰਵਾ ਕੇ ਲਿਆਉਂਦੇ ਸੀ ਕਿੱਥੋਂ ਲਈਆਂ ਬੈੱਡ ਸ਼ੀਟ।
ਚੱਲ ਅਸੀਂ
ਅਗਰ ਤੁਸੀਂ ਵੀ ਮਾਨਸਾ ਦੇ ਕੋਲੋਂ ਹਨਾ ਕੋਈ ਆਲੇ ਦੁਆਲੇ ਦੇ ਕਿਸੇ ਵੀ ਪਿੰਡ ਤੋਂ, ਤਾਂ ਤੁਸੀਂ ਜ਼ਰੂਰ ਉੱਥੋਂ ਦੇਖ ਕੇ ਆਇਓ ਤੇ ਬਹੁਤ ਵਧੀਆ ਸਮਾਨ ਆ ਉਹਨਾਂ ਕੋਲੇ। ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਨੇ, ਕੰਬਲ ਵਗੈਰਾ ਤੇ ਬਾਕੀ ਜਿਹੜੇ ਬੈਠਣ ਵਾਲੀਆਂ ਹੁੰਦੀਆਂ ਸਟੈਂਡੀਆਂ ਦੀਆਂ ਉਹ ਵੀ।
ਇਹ ਤਾਂ
ਹਾਂ, ਉਹ ਵੱਡੀਆਂ ਹੁੰਦੀਆਂ ਨੇ ਥੋੜ੍ਹੀਆਂ ਜਿਹੀ। ਆਹ ਚਾਦਰ ਬੜਾ ਮੈਨੂੰ ਲੱਗਦਾ ਇਹਨਾਂ ਦੇ ਜਿਹੜੇ ਹੈਗੇ ਨਾ ਆਹ ਬਟਨ, ਇਹਨਾਂ ਦੇ ਅੰਦਰ ਸਿਲਾਈ ਲਾਉਣੀ ਪਊਗੀ ਕਿਉਂਕਿ ਆਪਣੇ ਤਾਂ ਡੰਡੀ ਕਾਬਲੇ ਨਹੀਂ ਹੈਗੇ।
ਮੈਨੂੰ ਵੀ ਏਦਾਂ ਲੱਗਦਾ। ਹਾਂ।
ਸਰਾਣੇ ਹਾਂ, ਜੇ ਦੁਬਾਰੇ ਤੋਂ ਉਹ ਕਰਨੇ ਪੈਣਗੇ।
ਚਲ ਦੁਬਾਰੇ ਤੋਂ ਹੀ ਕਰ
ਮੇਰੇ ਵਿੱਚ ਪਾ ਦੋ ਸੱਚ।
ਕਿਹਦੇ ਵਿੱਚ? ਨਾ ਨਾ।
ਨੂਰ ਕੱਲ ਨੂੰ ਕਾਹਦਾ ਪੇਪਰ ਆ? ਹਾਂਜੀ।
ਯਾਦੀ।
ਆਂਦਾ।
ਹਾਂਜੀ, ਨਹੀਂ।
ਨਹੀਂ ਆਉਂਦਾ ਨਹੀਂ।
ਨਹੀਂ।
ਨੂਰ ਨੂੰ ਪੰਜਾਬੀ ਹੋਣ ਲੱਗਿਆ ਨਾ, ਤਾਂ ਕਰਕੇ ਇਹਨੂੰ ਆਉਂਦੀ ਨਹੀਂ।
ਆ ਦੇਖੋ ਨੂਰ ਦੇ ਕਰਤੂਤਾਂ।
ਲੈ ਊੜਾ ਆੜਾ ਤਾਂ ਆਉਂਦਾ ਇਹਨੂੰ, ਆਉਂਦਾ ਨਹੀਂ ਨੂੰ ਇਹ।
ਊੜਾ ਆੜਾ ਈੜੀ ਸੱਸਾ ਸੇਵ ਊੜਾ ਬੈਠਾ ਆਣਾ ਈੜੀ ਇੱਟ, ਸੱਸਾ ਸੱਸਾ ਸੇਵਾ, ਆਹਾ ਹਾਥੀ, ਕੱਕਾ ਪੁੱਤਰ, ਕੱਕਾ ਖੰਭ,
ਹਾਂ ਹਾਂ।
ਕਿਹਦਾ?
ਗੱਗਾ।
ਗੱਗਾ ਘਰ।
ਗੱਗਾ ਘਰ ਹੈ, ਗੱਗਾ ਘਰ, ਗੱਗਾ।
ਗੱਗਾ।
ਗੱਗਾ ਗੱਗਾ।
ਗੱਗਾ
ਗੱਗਾ।
ਗਮਲਾ।
ਗੱਗਾ ਕਮਾ।
ਹਾਂ ਹਾਂ।
ਗੱਗਾ ਵਾਲਾ।
ਹੂੰ।
ਕਿਹਦਾ?
ਗੱਗਾ।
ਗੱਗਾ ਘਰ।
ਹਾਂ, ਉਹ ਅੰਗਾ ਖਾਲੀ।
ਨਈਆਂ ਖਾਲੀ। ਨਈਆਂ ਖਾਲੀ।
ਔਆ।
ਅੰਗਾ ਅੰਗਾ।
ਪੁੱਠਾ ਹੁਣ ਕਿੱਧਰ ਨੂੰ ਮਰ ਗਿਆ? ਹੁਣ ਤੇ ਦੁਬਾਰਾ ਹੋਊਗਾ, ਕੱਚਾ ਹੋਊਗਾ।
ਚੱਚਾ ਗੋਲ।
ਤੂੰ ਰਹਿਣ ਦੇ, ਤੈਨੂੰ ਆਉਂਦਾ ਨਹੀਂ ਨਾ, ਦੂਜਿਆਂ ਨੂੰ ਨਾ ਉਹ ਬਣਾ, ਉਹ ਆਖਣਗੇ ਪਤਾ ਨਹੀਂ ਸਾਡਾ ਊੜਾ ਗਲਤ ਆ ਹੈ ਨੂਰ।
ਕਾਣ।
ਸਾਰੇ ਕਹਿਣਗੇ ਪਤਾ ਨਹੀਂ ਸਾਡਾ ਊੜਾ ਗਲਤ ਆ। ਹਾਂਜੀ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਬੈੱਡ ਸ਼ੀਟ ਆ ਜਿਹੜੀ ਕਿਵੇਂ ਦੀ ਲੱਗੀ। ਤੇ ਹੁਣ ਤਾਂ ਵੈਸੇ ਦੀਵਾਲੀ ਵਗੈਰਾ ਆ ਗਈ, ਆਪਾਂ ਹੋਰ ਸ਼ਾਪਿੰਗ ਵੀ ਕਰਾਂਗੇ, ਮਾੜਾ ਮੋਟਾ ਹੋਰ ਲਿਆਵਾਂਗੇ ਸਮਾਨ। ਜਿਵੇਂ ਕਿ ਮੇਰੀ ਸਲਾਹ ਵੀ ਹੁਣ ਕਿਚਨ ਦੇ ਜਿਹੜੇ ਬਾਕਸ ਨੇ ਅਭੀ, ਕਿਚਨ ਦੇ ਡੱਬੇ ਵਗੈਰਾ ਆਪਾਂ ਹੋਰ ਲਈਏ ਹਨਾ, ਕਿਉਂਕਿ ਉਹ ਸਾਰੇ ਮੇਰੇ ਕੋਲ ਨਾ ਡੱਬੇ ਤਿੰਨ ਚਾਰ ਪੰਜ ਦੇ ਉਹ ਤਰ੍ਹਾਂ ਦੇ ਹੋਏ ਪਏ ਨੇ ਹਨਾ, ਤਾਂ ਕਰਕੇ ਦੇਖਦੇ ਆ ਆਪਾਂ।
ਮੈਨੂੰ ਦੇ, ਮੈਂ ਪਾੜ ਦਾਂਗੀ ਇਹਨੂੰ, ਪਾੜ ਦਾਂਗੀ। ਇਹ ਦੇਖੀ, ਸੱਪ ਸੱਪ ਓ।
ਲਓ ਜੀ, ਇੱਥੇ ਆ ਗਏ ਆਪਾਂ ਕਿਚਨ ਦੇ ਵਿੱਚ ਤੇ ਨੂਰ ਲਈ ਬਣਾਉਣਾ ਸੀਗਾ ਮੈਂ ਬਨਾਨਾ ਸ਼ੇਕ। ਨੂਰ ਤੇ ਜਸ਼ ਆਪਣੀ ਜਿਹੜੀ ਹੈਗੀ ਚਾਹ ਵਗੈਰਾ ਨਹੀਂ ਪੀਂਦੀਆਂ ਹੈਗੀਆਂ, ਤੇ ਮੈਂ ਕਿਹਾ ਚਲੋ ਉਹਨਾਂ ਨੂੰ ਆਪਾਂ ਬਨਾਨਾ ਸ਼ੇਕ ਬਣਾ ਕੇ ਦੇ ਦਿੰਦੇ ਹਾਂ। ਬਾਕੀ ਨੂਰ ਦਾ ਫੇਵਰਟ ਵੀ ਆ ਕੁਛ ਇਹਦੇ ਲਈ ਹੈ ਨਾ, ਚੰਗਾ ਵੀ ਆ, ਕਿਉਂਕਿ ਇਹ ਥੋੜ੍ਹੀ ਜਿਹੀ ਆਪਣੀ ਕਮਜ਼ੋਰ ਆ, ਜਿਵੇਂ ਕਿ ਨੂਰ ਆ, ਇਹਨੂੰ ਪੰਜਵਾਂ ਸਾਲ ਲੱਗਿਆ, ਪਰ ਉਹਦੇ ਹਿਸਾਬ ਨਾਲ ਹੀ ਫਿਰ ਡਾਕਟਰ ਵਗੈਰਾ ਨੇ ਇਹਨੂੰ ਦੱਸਿਆ ਹੋਇਆ ਵੀ ਇਹਨੂੰ ਵੱਧ ਤੋਂ ਵੱਧ ਹੈ ਨਾ ਜਿਹੜਾ ਹੈਗਾ ਵੀ ਜਿਵੇਂ ਜਿਹਦੇ ਨਾਲ ਆਪਣੀ ਸਿਹਤ ਬਣਦੀ ਆ ਬੱਚੇ ਦੀ ਹੈ ਨਾ, ਵੀ ਉਹ ਵਾਲਾ ਦਿਓ ਇਹਨੂੰ ਚੀਜ਼। ਅਤੇ ਹਾਂਜੀ, ਥੋੜ੍ਹਾ ਜਿਹਾ ਮਿੱਠਾ ਪਾਊਂ ਮੈਂ, ਜ਼ਿਆਦਾ ਮਿੱਠਾ ਨਹੀਂ ਪਾਉਂਦੀ। ਬਸ ਇੱਕ ਨੂਰ ਦੀ ਡਿਮਾਂਡ ਹੁੰਦੀ ਹੈ ਵੀ ਮਿੱਠਾ ਪਾ ਦਿਓ। ਪਹਿਲਾਂ ਕਹਿ ਕੇ ਹਟੀ, ਉਹ ਕਹਿੰਦੀ ਮੰਮਾ ਤੁਸੀਂ ਖੰਡ ਪਾ ਦਿਓ। ਅਤੇ ਹਾਂਜੀ, ਇੱਥੇ ਆਪਣਾ ਹੋ ਗਿਆ ਬਨਾਨਾ ਸ਼ੇਕ ਬਣ ਕੇ ਤਿਆਰ, ਆਪਾਂ ਬੱਚਿਆਂ ਨੂੰ ਦੇ ਦਾਂਗੇ। ਅਤੇ ਹਾਂਜੀ, ਅੱਗੇ ਵਧਣ ਤੋਂ ਪਹਿਲਾਂ ਜੋ ਵੀ ਆਪਣੇ ਚੈਨਲ 'ਤੇ ਨਵਾਂ ਆਇਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਕਿਉਂਕਿ ਤੁਹਾਡੀ ਸਪੋਰਟ ਨਾਲ ਹੀ ਆਪਾਂ ਨੇ ਅੱਗੇ ਜਾਣਾ, ਤੁਹਾਡੀ ਸਪੋਰਟ ਨਾਲ ਹੀ ਆਪਾਂ ਇੱਥੇ ਤੱਕ ਆਏ ਹਾਂ, ਹੈ ਨਾ। ਅਤੇ ਕਿਉਂਕਿ ਮਿਹਨਤ ਬਹੁਤ ਲੱਗਦੀ ਆ, ਹੈ ਨਾ। ਮੈਂ ਬਹੁਤ ਟਾਈਮ 'ਚੋਂ ਟਾਈਮ ਕੱਢ ਕੇ ਜਿਹੜਾ ਹੈਗਾ ਵੀਡੀਓ ਵਗੈਰਾ ਬਣਾਉਂਦੀ ਹਾਂ। ਕਈ ਵਾਰ ਤਾਂ ਜਦੋਂ ਮੇਰੇ ਕਈ ਵਾਰ ਵਿਊ ਵਗੈਰਾ ਘੱਟ ਆ ਜਾਂਦੇ ਨੇ, ਫਿਰ ਮੇਰਾ ਮਨ ਵੀ ਟੁੱਟ ਜਾਂਦਾ। ਮੈਂ ਕਿਹਾ ਦੇਖਿਓ ਨਾ ਵੀ ਮਿਹਨਤ ਵੀ ਆਪਾਂ ਕਰਦੇ ਹਾਂ ਵੀ ਕੰਮਾਂ ਦੇ ਨਾਲ ਨਾਲ ਹੈ ਨਾ, ਕੈਮਰਾ ਚੱਕ ਕੇ ਫਿਰਨਾ ਬਹੁਤ ਔਖਾ। ਅਤੇ ਪਰ ਜਦੋਂ ਵਿਊ ਨਹੀਂ ਆਉਂਦੇ ਹੈਗੇ, ਫਿਰ ਮੇਰਾ ਮਨ ਕਈ ਵਾਰੀ ਉਹ ਵੀ ਹੋ ਜਾਂਦਾ। ਫਿਰ ਸੋਚਦੀ ਹਾਂ ਵੀ ਕੋਈ ਗੱਲ ਨਹੀਂ, ਜਦੋਂ ਆਪਾਂ ਮਿਹਨਤ ਕਰਾਂਗੇ ਹੌਲੀ ਹੌਲੀ, ਕਹਿੰਦੇ ਹੁੰਦੇ ਨੇ ਨਾ ਵੀ ਡਿੱਗ ਡਿੱਗ ਕੇ ਸਵਾਰ ਹੁੰਦੇ ਆ, ਵੀ ਥੋੜ੍ਹਾ ਜਿਹਾ ਆਪਣਾ ਹੌਸਲਾ ਰੱਖਾਂਗੇ, ਫਿਰ ਹੀ ਆਪਾਂ ਅੱਗੇ ਸਫਲ ਹੋਵਾਂਗੇ।
ਵੀ ਜਦੋਂ ਆਪਾਂ ਇੱਥੇ ਤੱਕ ਆ ਗਏ ਹਾਂ, ਹੈ ਨਾ, ਬਹੁਤ ਸਾਰੇ ਜਿਹੜੇ ਹੈਗੇ ਸੀਗੇ ਵੀ ਚੈਲੰਜ ਆਪਾਂ ਨੇ ਪੂਰਾ ਕੀਤਾ, ਜਿਵੇਂ ਕਿ 4000 ਘੰਟੇ ਦਾ ਵੀ ਕੋਈ ਚੱਕਰ ਨਹੀਂ ਆ, ਵੀ ਆਪਣਾ ਪੂਰਾ ਹੋ ਜੂ, ਵਧੀਆ ਵਿਊ ਆਉਣ ਲੱਗ ਜਾਣਗੇ, ਵਧੀਆ ਸਪੋਰਟ ਹੋ ਜੂ, ਕੁਛ ਆਪਾਂ ਆਪ ਹੈ ਨਾ ਥੋੜ੍ਹਾ ਜਿਹਾ ਆਪਦੇ ਵਿੱਚ ਆਪਾਂ ਬਦਲਾਅ ਲਿਆਵਾਂਗੇ ਵੀ ਵਧੀਆ ਹੋਣ ਲੱਗ ਜੂ। ਕਿ ਮਿਹਨਤ ਤਾਂ ਦੇਖੋ ਹੈ ਨਾ ਲੱਗਦੀ ਆ, ਕੋਈ ਵੀ ਕੰਮ ਆਪਾਂ ਕਰਦੇ ਆਂਗੇ। ਅਤੇ ਚਲੋ ਜੀ, ਬਣੇ ਰਹੋ ਤੁਸੀਂ ਆਪਣੇ ਬਲੌਗ ਦੇ ਨਾਲ। ਪਲੀਜ਼ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ ਜੀ। ਅਤੇ ਹਾਂਜੀ, ਇੱਥੇ ਹੋ ਗਿਆ ਸ਼ਾਮ ਦਾ ਟਾਈਮ, ਮੈਂ ਲੱਗੀ ਸੀ ਸਬਜ਼ੀ ਬਣਾਉਣ। ਆਪਾਂ ਬਣਾਵਾਂਗੇ ਚੌਲੇ ਦੇ ਜਿਹੜੇ ਦਾਣੇ ਹੁੰਦੇ ਆ ਫਲੀਆਂ ਦੇ, ਉਹ ਬਣਾਵਾਂਗੇ। ਕਈ ਜਗ੍ਹਾ 'ਤੇ ਲੋਬੀਆ ਵੀ ਕਿਹਾ ਜਾਂਦਾ, ਪਰ ਅਸੀਂ ਚੌਲ ਹੀ ਕਹਿੰਦੇ ਆਂਗੇ। ਅਤੇ ਹਾਂਜੀ, ਦੇਖੋ ਮੈਂ ਤੜਕਾ ਵਗੈਰਾ ਲਗਾ ਤਾ, ਨਾਲ ਦੀ ਨਾਲ ਮੈਂ ਜਿਹੜਾ ਸਮਾਨ ਹੁੰਦਾ ਉਹ ਵੀ ਨਾਲ ਦੀ ਨਾਲ ਹੀ ਸਾਂਭ ਦੂੰਗੀ ਇੱਥੇ, ਕਿਉਂਕਿ ਜਦੋਂ ਕਿਚਨ 'ਚ ਜ਼ਿਆਦਾ ਖਿਲਾਰਾ ਜਿਹਾ ਪੈ ਜੇ ਤਾਂ ਫਿਰ ਉਹ ਵਧੀਆ ਨਹੀਂ ਲੱਗਦਾ ਹੈਗਾ। ਕੁਛ ਸਾਡੀ ਕਿਚਨ ਆ ਜਿਹੜੀ ਥੋੜ੍ਹੀ ਜਿਹੀ ਛੋਟੀ ਆ, ਵੀ ਓਪਨ ਜਿਹੀ ਹੈਗੀ, ਵੀ ਇਹ ਨਹੀਂ ਹੈਗਾ ਵੀ ਦਰਾਜ ਵਗੈਰਾ ਨਹੀਂ ਬਣੇ ਹੋਏ ਹੈਗੇ। ਅਤੇ ਹਾਂਜੀ, ਇੱਥੇ ਆ ਗਏ ਸੀ ਪਾਪਾ ਜੀ, ਉਹਨਾਂ ਨਾਲ ਕੁਛ ਗੱਲਬਾਤ ਸ਼ਾਇਦ ਕਰਨ ਲੱਗ ਗਈ ਸੀਗੀ ਮੈਂ, ਅਤੇ ਨਾਲ ਨਾਲ ਆਪਣਾ ਸਬਜ਼ੀ ਰੱਖ ਰਹੀ ਸੀਗੀ। ਅਤੇ ਹਾਂਜੀ, ਆਲੂ ਵਗੈਰਾ ਮੈਂ ਨਾਲ ਹੀ ਧੋ ਕੇ ਦੋਨੇ ਚੀਜ਼ਾਂ ਮਿਕਸ ਕਰਕੇ ਆਪਾਂ ਕੁੱਕਰ ਦੇ ਵਿੱਚ ਪਾ ਦਾਂਗੇ। ਤਕਰੀਬਨ 2-3 ਸੀਟੀਆਂ ਦੇ ਵਿੱਚ ਜਿਹੜੀ ਹੈਗੀ ਆ ਸਬਜ਼ੀ ਇਹ ਬਣ ਕੇ ਹੋ ਜੂਗੀ ਤਿਆਰ। ਓਨਾ ਟਾਈਮ ਆਪਣੇ ਜਿਹੜੇ ਦੂਜੇ ਕੰਮ ਨੇ ਰਹਿੰਦੇ ਆਪਾਂ ਉਹ ਕਰ ਲਾਂਗੇ, ਜਿਵੇਂ ਕਿ ਆਟਾ ਵਗੈਰਾ ਗੁੰਨ੍ਹਣਾ ਹੈ ਨਾ, ਅਤੇ ਜਾਂ ਫਿਰ ਭਾਂਡੇ ਵਗੈਰਾ ਪਏ ਨੇ ਮੇਰੇ ਸਾਫ਼ ਕਰਨ ਵਾਲੇ, ਆਪਾਂ ਉਹ ਕਰ ਲਾਂਗੇ। ਅਤੇ ਹਾਂਜੀ, ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗਦੀ ਹੈ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਅਤੇ ਹੁਣ ਮੇਰਾ ਜਿਹੜਾ ਰੂਟੀਨ ਆ ਡੇਲੀ ਦਾ, ਮੇਰਾ ਥੋੜ੍ਹਾ ਜਿਹਾ ਚੇਂਜ ਹੋਇਆ ਪਿਆ, ਕਿਉਂਕਿ ਹੈ ਨਾ ਦਿਨਾਂ ਦਾ ਫਰਕ ਪੈ ਗਿਆ ਕੁਛ ਹੈ ਨਾ। ਅਤੇ ਬਾਕੀ ਉੱਧਰ ਹੁਣ ਸ਼ੋਪ 'ਚ ਵੀ ਕੰਮ ਆਉਣ ਲੱਗ ਗਿਆ ਜ਼ਿਆਦਾ, ਕਿਉਂਕਿ ਹੁਣ ਤਿਉਹਾਰ ਵਗੈਰਾ ਚੱਲ ਪਏ ਹੈ ਨਾ, ਅਤੇ ਉਸ ਹਿਸਾਬ ਨਾਲ ਆਪਾਂ ਨੂੰ ਜਿਹੜੀ ਰੂਟੀਨ ਆ ਹੌਲੀ ਹੌਲੀ ਮੈਂ ਚੇਂਜ ਕਰੂੰਗੀ। ਸੁਬਾਹ ਜਲਦੀ ਉੱਠਣਾ ਹੈ ਨਾ, ਕਿਉਂਕਿ ਹੁਣ ਬੱਚਿਆਂ ਦਾ ਟਾਈਮ ਉਹ ਵੀ ਜਲਦੀ ਹੋਣ ਲੱਗ ਗਿਆ, ਅਤੇ ਵੀ ਜਲਦੀ ਹੋ ਜਾਂਦਾ, ਜਿਵੇਂ ਕਿ 6, 6:30 ਹੈ ਨਾ, 6:45 ਉਹਨਾਂ ਦੀ ਵੈਨ ਆ ਜਾਂਦੀ ਆ। ਥੋੜ੍ਹਾ ਜਿਹਾ ਆਪਾਂ ਜਲਦੀ ਉੱਠਾਂਗੇ ਅਤੇ ਆਪਣੇ ਜਿਹੜੇ ਕੰਮ ਨੇ ਉਹ ਵੀ ਆਪਣੇ ਜਲਦੀ ਜਲਦੀ ਹੋ ਜਾਇਆ ਕਰਨਗੇ ਖਤਮ, ਕਿਉਂਕਿ ਹੈ ਨਾ ਟਾਈਮ ਦੇ ਹਿਸਾਬ ਨਾਲ ਆਪਾਂ ਨੂੰ ਬੰਦੇ ਨੂੰ ਥੋੜ੍ਹਾ ਜਿਹਾ ਬਦਲਣਾ ਪੈਂਦਾ ਗਾ ਹੈ ਨਾ। ਥੋੜ੍ਹੀਆਂ ਮੋਟੀਆਂ ਜਦੋਂ ਆਪਣੇ ਸਿਰ 'ਤੇ ਜ਼ਿੰਮੇਵਾਰੀਆਂ ਪੈਂਦੀਆਂ ਨੇ ਤਾਂ ਆਪਾਂ ਹੋਰ ਵਧੀਆ ਕਰਨ ਲੱਗ ਜਾਂਦੇ ਆਂਗੇ, ਆਪਾਂ ਨੂੰ ਜਿਹੜਾ ਚੇਂਜ ਆਪਣੇ 'ਚ ਆ ਜਾਂਦਾ ਗਾ। ਅਤੇ ਹਾਂਜੀ, ਇੱਥੇ ਮੈਂ ਲੱਗੀ ਸੀ ਬਰਤਨ ਸਾਫ਼ ਕਰਨ। ਬਰਤਨ ਦੇਖੋ ਮੇਰੇ ਕਿੰਨੇ ਹੋਏ ਪਏ ਨੇ, ਸ਼ੈਂਕ ਸਾਰਾ ਮੇਰਾ ਭਰਿਆ ਪਿਆ ਗਾ। ਅਤੇ ਮੈਂ ਕਈ ਵਾਰੀ ਸੋਚਦੀ ਹਾਂ, ਮੈਂ ਕਿਹਾ ਪਤਾ ਨਹੀਂ ਮੇਰੇ ਬਰਤਨ ਇੰਨੇ ਹੁੰਦੇ ਨੇ ਕਿ ਸਾਰਿਆਂ ਦੇ ਹੁੰਦੇ ਨੇ, ਪਰ ਮੇਰੇ ਤੋਂ ਇਹ ਨਹੀਂ ਹੈਗਾ, ਮੈਂ ਬਿੰਦੇ ਬਿੰਦੇ ਆ ਕੇ ਭਾਂਡੇ ਹੈ ਨਾ ਸਾਫ਼ ਨਹੀਂ ਮੇਰੇ ਤੋਂ ਕਰੇ ਜਾਂਦੇ ਹੈਗੇ। ਜਿਵੇਂ ਹੁਣ ਕਿ ਦੁਪਹਿਰ ਦੀ ਚਾਹ ਵਾਲੇ ਸੀਗੇ ਇਹ ਬਰਤਨ ਵਿੱਚ ਦੀ ਮੈਂ ਜਲਦੀ ਵੀ ਸਾਫ਼ ਕਰ ਦਿੰਦੀ ਹਾਂ, ਪਰ ਅੱਜ ਮੈਂ ਲੇਟ ਹੋ ਗਈ ਕਿਉਂਕਿ ਡਾਕਟਰ ਦੇ ਆਏ ਸੀ। ਤੁਹਾਨੂੰ ਪਤਾ ਥਕੇਵਾਂ ਹੈ ਨਾ ਹੋ ਹੀ ਜਾਂਦਾ ਜਦੋਂ ਆਪਾਂ ਕਿਤੋਂ ਬਾਹਰੋਂ ਜਾ ਕੇ ਆਉਂਦੇ ਹਾਂ, ਅਤੇ ਇੱਦਾਂ ਲੱਗਦਾ ਸੀ ਜਿਵੇਂ ਕੋਈ ਬਿਮਾਰ ਸਰੀਰ ਨਾ ਜਮੀ ਟੁੱਟਿਆ ਪਿਆ ਹੋਵੇ ਹੈ ਨਾ। ਮੈਂ ਕਿਹਾ ਥੋੜ੍ਹਾ ਟਾਈਮ ਰੈਸਟ ਕਰਕੇ ਫਿਰ ਮੈਂ ਲੱਗੀ ਸੀਗੀ ਆਪਣੇ ਕੰਮਾਂ 'ਤੇ। ਨਾ ਤਾਂ ਅੱਜ ਮੇਰੇ ਤੋਂ ਕੱਪੜੇ ਵਗੈਰਾ ਧੋਏ ਹੋਏ ਨੇ ਅਤੇ ਨਾ ਹੀ ਮੇਰੇ ਤੋਂ ਕੋਈ ਹੋਰ ਕੰਮ ਹੋਇਆ ਸਿਲਾਈ ਵਗੈਰਾ ਦਾ। ਬਸ ਇੱਕ ਡਾਕਟਰ ਦੇ ਕਹੇ ਆ ਕਿ ਬਸ ਆਪਣਾ ਚਾਹ ਪਾਣੀ ਪੀਤਾ ਅਤੇ ਹੋਰ ਕੋਈ ਐਕਸਟਰਾ ਕੰਮ ਆ ਜਿਹੜਾ ਮੇਰੇ ਤੋਂ ਨਹੀਂ ਹੋਇਆ। ਅਤੇ ਹਾਂਜੀ, ਇੱਥੇ ਸ਼ੈਂਕ ਵਗੈਰਾ ਵੀ ਆਪਾਂ ਨਾਲ ਦੀ ਨਾਲ ਵਾਸ਼ ਕਰ ਦਾਂਗੇ, ਕਿਉਂਕਿ ਜੇ ਆਪਾਂ ਨਾਲ ਦੀ ਨਾਲ ਹੈ ਨਾ ਸਾਫ਼ ਕਰਦੇ ਰਹਿੰਦੇ ਹਾਂ ਤਾਂ ਸਾਫ਼ ਰਹਿੰਦਾ, ਨਹੀਂ ਤਾਂ ਫਿਰ ਜਿਲਦ ਜਿਹੀ ਜੰਮ ਕੇ ਨਾ ਬਾਹਲਾ ਗੰਦਾ ਜਿਹਾ ਲੱਗਣ ਲੱਗ ਜਾਂਦਾ ਵਾ। ਅਤੇ ਬੱਚੇ ਗਏ ਹੋਏ ਸੀ ਜੀ ਆਪਣੀ ਟਿਊਸ਼ਨ 'ਤੇ, ਉਹ ਵੀ ਆ ਗਏ ਸੀਗੇ ਇੱਥੇ। ਅਤੇ ਬਸ ਮੈਨੂੰ ਇੱਦਾਂ ਸੀ, ਮੈਂ ਕਿਹਾ ਚਲੋ ਜਲਦੀ ਜਲਦੀ ਆਪਾਂ ਰੋਟੀ ਵਗੈਰਾ ਬਣਾ ਲਈਏ ਬੱਚਿਆਂ ਦੇ ਆਉਂਦੇ ਨੂੰ, ਬੇਟੀ ਦੇ ਆਉਂਦੇ ਨੂੰ। ਅਤੇ ਨਾਲ ਦੀ ਨਾਲ ਬਸ ਇੱਥੇ ਆਪਾਂ ਆਟਾ ਵਗੈਰਾ ਗੁੰਨ ਕੇ ਰੱਖ ਲਾਂਗੇ। ਅਤੇ ਹਾਂਜੀ, ਬਸ ਇੱਥੇ ਮੈਂ ਲੱਗੀ ਸੀ ਆਟਾ ਵਗੈਰਾ ਗੁੰਨਣ, ਸਬਜ਼ੀ ਹਾਲੇ ਆਪਣੀ ਬਣੀ ਨਹੀਂ ਹੈਗੀ ਸੀ। ਅਤੇ ਬਸ ਨਾਲ ਨਾਲ ਹੁਣ ਵੈਸੇ ਬੱਚਿਆਂ ਦੇ ਪੇਪਰ ਹੋ ਰਹੇ ਨੇ। ਮੈਂ ਪਹਿਲਾਂ ਬੇਟੀ ਨੂੰ ਵੀ ਕਿਹਾ ਵੀ ਤੁਸੀਂ ਵੀ ਥੋੜ੍ਹਾ ਮੋਟਾ ਕੰਮ ਆਪਣਾ ਜਿਹੜਾ ਹੈਗਾ ਨਾਲ ਕਰਾਇਆ ਕਰੋ, ਹੈ ਨਾ, ਵੀ ਜਦੋਂ ਆਪਾਂ ਹੁਣ ਤੋਂ ਬੱਚਿਆਂ ਨੂੰ ਆਪਾਂ ਜਿਹੜਾ ਹੈਗੇ ਕੰਮ, ਘਰ ਦੇ ਕੰਮ ਵੀ ਸਿਖਾਵਾਂਗੇ, ਫੇਰ ਹੀ, ਹੈ ਨਾ, ਬੱਚੇ ਅੱਗੇ ਜਾ ਕੇ ਕਰ ਪਾਉਂਦੇ ਨੇ। ਜੇਕਰ ਆਪਾਂ ਸ਼ੁਰੂ ਤੋਂ ਹੀ, ਹੈ ਨਾ, ਉਹਨਾਂ ਨੂੰ ਲਾਡ ਜੇ ਨਾਲ ਰੱਖਾਂਗੇ, ਨਾ ਕੰਮ 'ਤੇ ਲਾਵਾਂਗੇ, ਫਿਰ ਅੱਗੇ ਜਾ ਕੇ ਆਪਾਂ ਨੂੰ ਤਾਂ ਚਲੋ ਜਿਹੜੀ ਮੁਸ਼ਕਿਲ ਆਊ ਆਊ, ਬੱਚਿਆਂ ਨੂੰ ਉਦੋਂ ਵੀ ਜ਼ਿਆਦਾ ਮੁਸ਼ਕਿਲ ਆ ਜਿਹੜੀ ਆਉਣੀ ਆ। ਅਤੇ ਇਸ ਲਈ ਮੈਂ ਆਪਣੀਆਂ ਬੇਟੀਆਂ ਨੂੰ, ਹੈ ਨਾ, ਛੋਟੀਆਂ ਨੂੰ ਵੀ, ਵੱਡੀਆਂ ਨੂੰ ਵੀ ਥੋੜ੍ਹੀ ਮੋਟੀ ਜਿਹੜੇ ਕੰਮ 'ਤੇ ਲਗਾਉਂਦੀ ਹਾਂ, ਛੋਟਿਆਂ 'ਤੇ ਵੀ, ਵੱਡਿਆਂ 'ਤੇ ਵੀ, ਹੈ ਨਾ, ਵੀ ਬੱਚੇ ਸਿੱਖ ਸਿੱਖ ਕੇ ਹੀ ਕੰਮ ਕਰਨ ਲੱਗਦੇ ਨੇਗੇ। ਅਤੇ ਹਾਂਜੀ, ਇੱਥੇ ਮੈਂ ਲੱਗੀ ਸੀ ਇਮਲੀ ਅਤੇ ਆਪਣੇ ਜਿਹੜੇ ਹੁੰਦੇ ਆ ਸੁੱਕੇ ਆਲੂ ਬੁਖਾਰੇ, ਉਹ ਭਿਉਣ ਲੱਗੀ ਸੀ ਇੱਕ ਗੜਵੀ ਪਾਣੀ ਦੇ ਵਿੱਚ। ਜਿਨ੍ਹਾਂ ਨੂੰ ਲੀਵਰ ਦੀ ਪ੍ਰੋਬਲਮ ਆ, ਉਹਨਾਂ ਲਈ ਬਹੁਤ ਵਧੀਆ ਚੀਜ਼ ਆ ਇਹ। ਅਤੇ ਮੈਂ ਇਹ ਦਿਨ 'ਚ ਇੱਕ ਗੜਵੀ ਆ ਜਿਹੜੀ ਪੀ ਲੈਂਦੀ ਹਾਂ ਥੋੜ੍ਹੇ ਥੋੜ੍ਹੇ ਟਾਈਮ ਬਾਅਦ, ਜਿਵੇਂ ਕਿ ਸੁਬਾਹ ਨਿਰਣੇ ਕਾਲਜੇ ਪੀ ਲੂੰ ਪਹਿਲਾਂ ਤਾਂ ਪੁਣ ਕੇ, ਉਸ ਤੋਂ ਬਾਅਦ 11-12 ਕੁ ਵਜੇ, ਫਿਰ 3 ਕੁ ਵਜੇ ਵੀ ਇੱਦਾਂ, ਹੈ ਨਾ, ਤਿੰਨ ਚਾਰ ਵਾਰ ਇਹ ਜਿਹੜਾ ਪਾਣੀ ਆ ਪੀਤਾ ਜਾਂਦਾ ਲੀਵਰ ਲਈ। ਕੋਈ ਵੀ ਲੀਵਰ ਦੀ ਪ੍ਰੋਬਲਮ ਆ, ਜਿਵੇਂ ਕਿ ਇਨਫੈਕਸ਼ਨ ਵਗੈਰਾ ਲਾ ਲਓ, ਹੈ ਨਾ, ਅਤੇ ਉਹਦੇ ਲਈ ਬਹੁਤ ਵਧੀਆ ਜਿਹੜੀ ਹੈਗੀ ਆ ਇਹ ਹੋਮ ਰੈਮਡੀ ਵਾਂਗੂ ਆਗੀ ਚੀਜ਼ ਇਹ, ਕੋਈ ਇਹਦਾ ਸਾਈਡ ਇਫੈਕਟ ਨਹੀਂ ਹੈਗਾ। ਅਤੇ ਹਾਂਜੀ, ਇੱਥੇ ਰੋਟੀ ਵਗੈਰਾ ਖਾ ਕੇ ਆਪਾਂ ਹੋ ਗਏ ਸੀ ਫਰੀ, ਬਰਤਨ ਵਗੈਰਾ ਵੀ ਮੈਂ ਆਪਦੇ ਚੱਕ ਤੇ, ਸਾਰਾ ਕੰਮ ਆਪਣਾ ਹੋ ਗਿਆ ਸੀ ਫਿਨਿਸ਼। ਅਤੇ ਇੱਥੇ ਬਸ ਆਪਾਂ ਕਿਚਨ ਸਾਫ਼ ਕਰਤਾ ਸਾਰਾ। ਅਤੇ ਇੱਥੇ ਸਾਹਿਬ ਜੀ ਲੈ ਕੇ ਆਏ ਸੀਗੇ ਸਾਗ, ਚਲਾਈ ਦਾ ਸਾਗ ਅਤੇ ਨਾਲ ਪਾਲਕ, ਦੋਨੇ ਚੀਜ਼ਾਂ। ਅਤੇ ਹੁਣੀ ਮੈਂ ਸੋਚਿਆ, ਮੈਂ ਕਿਹਾ ਚਲੋ ਕੰਮ ਆਪਣੇ ਹੋ ਗਏ ਨੇ ਖਤਮ ਤਕਰੀਬਨ। ਇੱਥੇ ਸ਼ਾਇਦ 8:45, 8:30 ਕੁਛ ਇੱਦਾਂ ਦਾ ਟਾਈਮ ਆ ਜਿਹੜਾ ਹੋਇਆ ਸੀਗਾ। ਮੈਂ ਕਿਹਾ ਚਲੋ ਆਪਾਂ ਵੀ ਸਾਗ ਵਗੈਰਾ ਆਪਣਾ ਸਾਫ਼ ਕਰਕੇ ਰੱਖ ਦਿੰਦੇ ਹਾਂ, ਕਿਉਂਕਿ ਜਦੋਂ ਵਿੱਚ ਇੱਕ ਅੱਧਾ ਪੱਤਾ ਜਿਹਾ ਖਰਾਬ ਹੋਵੇ ਤਾਂ ਨਾ, ਉਹਦੇ ਨਾਲ ਫਿਰ ਜਿਹੜਾ ਹੈਗਾ ਸਾਰਾ ਸਾਗ ਹੀ ਖਰਾਬ ਹੋ ਜਾਂਦਾ ਗਾ। ਅਤੇ
ਹਾਂਜੀ, ਮੈਨੂੰ ਸਾਗ ਸਵਾਰਦੀ ਸਮਾਰਦੀ ਨੂੰ 10 ਵੱਜ ਗਏ। ਦੇਖੋ ਟਾਈਮ 10:15 ਦਾ ਹੋ ਗਿਆ ਟਾਈਮ। ਅਤੇ ਇੱਧਰ ਆ ਦੇਖੋ, ਆਪਾਂ ਨੇ ਸਾਗ ਸਵਾਰ ਕੇ ਦਾ ਕਚਰਾ ਜਿਹਾ ਪਿਆ ਸੁੱਟਿਆ, ਅਤੇ ਉੱਧਰ ਆਪਾਂ ਨੇ ਸਾਗ ਸੂਗ ਆਪਣਾ ਸਵਾਰ ਕੇ ਰੱਖਤਾ, ਇੱਕ ਵਾਰੀ ਢੱਕਤਾ, ਹੈ ਨਾ, ਕੋਟਨ ਦਾ ਦੁਪੱਟਾ ਜਿਹਾ ਲੈ ਕੇ ਨਾ ਉਹਦੇ ਨਾਲ ਢੱਕਤਾ ਵੀ ਚਲੋ ਖਰਾਬ ਨਹੀਂ ਹੋਊਗਾ। ਅਤੇ ਹੁਣ ਆਪਾਂ ਜਿਹੜਾ ਆਹ ਆਪਣਾ ਖਿਲਾਰਾ ਪਾਇਆ ਆਪਾਂ ਨੇ, ਆਪਾਂ ਚੱਕ ਦਿਆਂਗੇ, ਕਿਉਂਕਿ ਫਿਰ ਤੁਹਾਨੂੰ ਪਤਾ ਨਾ ਸੁਬਾਹ ਨੂੰ ਤਾਂ ਹੋਰ ਹੀ, ਹਾਂਜੀ, ਸੁਬਾਹ ਨੂੰ ਤਾਂ ਹੋਰ ਜੇ ਹੋ ਜਾਣਾ ਖਰਾਬ ਜਿਹਾ ਹੋ ਜੂ। ਪਤਾ ਨਹੀਂ ਮੇਰੇ ਗਲੇ ਨੂੰ ਕੀ ਹੋ ਗਿਆ ਹੁਣ। ਅਤੇ ਪਾਣੀ ਪੂਣੀ ਪੀਂਦੇ ਹਾਂ ਥੋੜ੍ਹਾ ਜਿਹਾ। ਅਤੇ ਹੁਣ ਬਸ ਮੈਂ ਆਹ 'ਚ ਚੱਕਦਾ, ਇੱਕ ਵਾਰੀ ਇਹ 'ਚ ਪੋਲੀਥੀਨ 'ਚ ਪਾ ਕੇ ਆਪਾਂ ਰੱਖ ਦਾਂਗੇ। ਵੀ ਬੱਚੇ ਆਪਣੇ ਸੋ ਗਏ, ਕਿਉਂਕਿ ਸੁਬਾਹ ਉਹਨਾਂ ਨੇ ਸਕੂਲ ਵੀ ਜਾਣਾ, ਹੈ ਨਾ। ਅਤੇ ਸਾਗ ਦਾ ਕੰਮ ਵੱਡਾ ਸੀ, ਚਲੋ ਸਵਾਰਿਆ ਗਿਆ, ਸੁਬਾਹ ਇਕੱਲਾ ਬਣਾਉਣ ਦਾ ਕੰਮ ਰਹਿ ਜੂਗਾ। ਹਾਂਜੀ, ਕਿਵੇਂ ਦਾ ਤੁਹਾਨੂੰ ਮੇਰਾ ਬਲੌਗ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਚੈਨਲ ਨੂੰ ਜੇਕਰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਰ ਲਿਓ। ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਵੀ ਦੱਸਿਓ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਤੇ ਮਿਲਦੇ ਆਪਾਂ ਤੁਹਾਨੂੰ ਨੈਕਸਟ ਬਲੌਗ ਦੇ ਵਿੱਚ, ਸਾਗ ਵਾਲੇ ਬਲੌਗ ਦੇ ਵਿੱਚ ਮਿਲਾਂਗੇ ਤੁਹਾਨੂੰ। ਤੇ ਚਲੋ ਜੀ, ਮਿਲਦੇ ਆਪਾਂ, ਰਾਤ ਹੋ ਗਈ, ਨਾਈਟ ਹੋ ਗਈ, ਸਾਰਿਆਂ ਨੂੰ ਗੁੱਡ ਨਾਈਟ, ਸਵੀਟ ਡ੍ਰੀਮ।